ਇਹ ਜਿਹੜੀ ਵਨੀਤ ਨਲੂਆ ਦੀ ਕਿਤਾਬ ਆ ਦ ਚੈਂਪੀਅਨਸ ਆਫ ਖਾਲਸਾ, ਉਹਦੇ ਵਿੱਚ ਲਿਖਿਆ ਹੋਇਆ ਵੀ ਹਰੀ ਸਿੰਘ ਨਲੂਏ ਦੀ ਇੰਗਲਿਸ਼ ਦੀ ਪ੍ਰੋਨਾਂਸੀਏਸ਼ਨ ਬਹੁਤ ਜ਼ਿਆਦਾ ਵਧੀਆ ਸੀਗੀ।
ਅੱਛਾ ਜੀ।
ਹਾਂ, ਹੁਣ ਇੱਥੇ ਕੁਐਸਚਨ ਖੜਾ ਹੁੰਦਾ ਵੀ ਨਲੂਆ ਇੰਗਲਿਸ਼ ਬੋਲਦਾ।
ਹਾਂ।
ਫਿਰ ਆ ਜਾਓ ਇਤਿਹਾਸ ਤੇ ਮੁੜ ਕੇ। ਪਿੱਛੇ ਜੇ ਜਿਹੜਾ ਰੋਪੜ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਆ, ਉਹਦੇ ਮੂਹਰੇ ਜਿਹੜਾ ਉਹ ਲਾਇਆ ਹੋਇਆ ਨਿਸ਼ਾਨ ਵੱਡਾ ਸਾਰਾ ਖਾਲਸਾ ਦਾ, ਉੱਥੇ ਸੰਧੀ ਹੋਈ ਸੀਗੀ ਮਹਾਰਾਜਾ ਸਾਹਿਬ ਦੀ ਅੰਗਰੇਜ਼ਾਂ ਨਾਲ।
ਹਾਂਜੀ। ਹਾਂ।
ਸੰਧੀ ਹੁੰਦੀ ਹੁੰਦੀ ਹੈ ਗੱਲਬਾਤ, ਬਹਿ ਕੇ ਮੀਟਿੰਗਸ ਹੁੰਦੀ ਹੁੰਦੀ, ਆਪਾਂ ਮੀਟਿੰਗ ਪੰਜਾਬੀ 'ਚ ਗੱਲ ਕਰਦੇ ਹਾਂ।
ਹੂੰ। ਹਾਂ।
ਹੁਣ ਮੀਟਿੰਗ ਕਿਵੇਂ ਹੋਊਗੀ? ਮੀਟਿੰਗ ਤਾਂ ਹੀ ਹੋਊਗੀ ਜੇ ਉਹਨੂੰ ਇੱਧਰਲੀ ਭਾਸ਼ਾ ਆਉਂਦੀ, ਇੱਧਰ ਨੂੰ ਉੱਧਰਲੀ ਆਉਂਦੀ ਆ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਮਹਾਰਾਜਾ ਸਾਹਿਬ ਦੀ ਜੇ ਏਡੀ ਸੋਚ ਸੀਗੀ ਵੀ ਭਾਈ ਵੀ ਇਹਨਾਂ ਧਰਮ ਦਾ ਪ੍ਰਚਾਰ ਕਰਨਾ ਹੈ ਜੀ, ਹਰੇਕ ਧਰਮ ਦਾ ਸਤਿਕਾਰ ਕਰਨਾ, ਜੰਗੀ ਯੋਧੇ ਸੂਰਮੇ ਪੈਦਾ ਕਰਨੇ ਨੇ, ਫਿਰ ਗੱਲ ਇਹ ਛੋਟੀ ਮਤਲਬ ਸੀਗੀ ਵੀ ਭਾਸ਼ਾ ਜਿਹੜੀ ਆ ਵੀ ਉਹਨਾਂ ਨੇ ਕਿਤੇ ਨਹੀਂ ਕੀਤੀ ਹੋਣੀ, ਭਾਈ ਸਿੱਖੋ ਹੋਰ ਵੀ ਤੁਸੀਂ ਐਜੂਕੇਸ਼ਨ 'ਚ ਅੱਗੇ ਜਾਵੋ।
ਹੂੰ।
ਮਤਲਬ ਲਿਖਿਆ ਹੋਇਆ ਵੀ ਉਹ ਇੰਗਲਿਸ਼ ਬਹੁਤ ਵਧੀਆ ਬੋਲਦੇ ਸੀ।
ਹੂੰ।